ਸੁਣਵਾਈ ਨਹੀਂ ਹੋਣ ਡਈ। ਨਿੱਕੀਆਂ ਨਿੱਕੀਆਂ ਉਹਦੀਆਂ ਬੇਟੀਆਂ ਵਾ, ਉਹ ਮੁੱਲ ਲਿਆਣ ਕੇ ਰੋਟੀ ਖਵਾਉਂਦਾ, ਉਹਦੀ ਮਾਂ ਪੈਸੇ ਪਾਉਂਦੀ ਉੱਥੋਂ ਬਾਹਰੋਂ ਤੇ ਫੇਰ ਉਹ ਆਪਣਾ ਗੁਜ਼ਾਰਾ ਕਰਦਾ। ਉਹ ਤੇ ਕੰਮ ਕਰਨ ਜੋਗਾ ਵੀ ਨਹੀਂ ਹੈਗਾ। ਉਹ ਤੇ ਇੰਨਾ ਹੀ ਆ ਬਸ ਸਾਨੂੰ ਤੁਰਿਆ ਫਿਰਦਾ ਦਿਸਣ ਡਿਆ। ਉਹਦੇ ਅੰਦਰ ਜਾਲੀਆਂ ਪਈਆਂ, ਉਹਦੇ ਅੰਦਰ ਉਹ ਤੇ ਗੋਲੀ ਵੀ ਉਹਦੇ ਅੰਦਰ ਆ। ਮੇਰੇ ਪੁੱਤ ਨੂੰ ਕੁਛ ਵੀ ਹੋ ਗਿਆ ਤੇ ਇਹ ਪੁਲਿਸ ਜ਼ਿੰਮੇਵਾਰ ਆ।
ਇਹ ਦਰਖਾਸਤ ਇਹ ਦਰਖਾਸਤ ਕੀ ਮਤਲਬ
ਇਹਦੀ ਮੇਰੀ ਸੁਣਵਾਈ ਇਹ ਦਰਖਾਸਤਾਂ ਦਿੱਤੀਆਂ ਪਰ ਸਾਡੀ ਕੋਈ ਸੁਣਵਾਈ ਨਹੀਂ ਦਿੱਤੀ, ਸੋ ਕੋਈ ਸੁਣਵਾਈ ਨਹੀਂ ਹੋਈ। ਸਾਨੂੰ ਝਿੜਕ ਦਿੰਦੇ ਗਾੜੀਓਂ, ਵੜਨ ਨਹੀਂ ਦਿੰਦੇ ਸਾਨੂੰ ਅੰਦਰ। ਵੇਖੋ, ਇਹ ਧੱਕਾ ਹੋਣ ਡਿਆ, ਸਿੱਧਾ ਸਿੱਧਾ ਪ੍ਰਸ਼ਾਸਨ ਮੇਰੇ ਨਾਲ ਧੱਕਾ ਕਰਨ ਡਈ ਆ। ਆ ਵੇਖੋ, ਮੇਰੇ ਘਰ ਜਦੋਂ ਅੱਗ ਲੱਗੀ ਆ, ਪਰਚੇ ਵੀ ਹੋਏ ਆ, ਅਖਬਾਰਾਂ ਵੀ ਲੱਗੀਆਂ, ਖਬਰਾਂ ਵੀ ਲੱਗੀਆਂ, ਮੇਰੀ ਫੇਰ ਨਹੀਂ ਸੁਣਵਾਈ ਹੋਈ। ਉਹਨਾਂ ਬੰਦਿਆਂ ਨੂੰ ਇਹ ਫੜ ਨਹੀਂ ਸਕੇ ਤੇ ਮੇਰੇ ਤੇ ਉਲਟੇ ਪਰਚੇ ਕਰਨ ਦਾ ਆ। ਇਹ ਕਿੱਧਰ ਦਾ ਨਿਆਂ ਵਾ? ਪ੍ਰਸ਼ਾਸਨ ਵੱਲੋਂ ਮੈਂ ਮੰਗ ਕਰਦੀ ਆ, ਕਿੱਧਰ ਦਾ ਨਿਆਂ ਵਾ? ਮੈਨੂੰ ਇਨਸਾਫ ਚਾਹੀਦਾ ਵਾ, ਮੈਨੂੰ ਇਨਸਾਫ ਚਾਹੀਦਾ। ਮੈਨੂੰ ਮਾਰ ਦਿਓ, ਮਾਰ ਦਿਓ, ਮੇਰੇ ਘਰ ਨੂੰ ਅੱਗ ਲਾ ਦਿਓ, ਤੁਸੀਂ ਵੀ ਲਾ ਦਿਓ, ਮੇਰੇ ਘਰ ਨੂੰ ਅੱਗ ਲਾ ਦਿਓ। ਜੇ ਮੇਰੀ ਪੁਲਿਸ ਨੇ ਹੁਣ ਵੀ ਸੁਣਵਾਈ ਨਾ ਕੀਤੀ ਤੇ ਮੈਂ ਪੈਟਰੋਲ ਦੀ ਬੋਤਲ ਲੈ ਕੇ, ਮੈਂ ਬੱਚੇ ਬਹਾ ਕੇ, ਆਪਣੇ ਬੇਟੇ ਨੂੰ ਬਹਾ ਕੇ, ਆਪਣੇ ਘਰ ਵਾਲੇ ਨੂੰ ਬਹਾ ਕੇ, ਮੈਂ ਆਪਣੇ ਆਪ ਤੇ ਪਾ ਕੇ ਮੈਂ ਅੱਗ ਲਾ ਲੈਣੀ ਆ, ਪੁਲਿਸ ਦੇ ਥਾਣੇ ਦੇ ਸਾਹਮਣੇ ਲਾਉਣੀ ਆ ਮੈਂ ਇਹਨਾਂ। ਜੇ ਮੈਂ ਮਰ ਗਈ ਮਰ ਜਾ, ਮਗਰੋਂ ਨਿਆਂ ਤੁਸੀਂ ਕਰ ਲਿਓ। ਵੀਰ ਮੇਰਿਓ, ਮੇਰੇ ਨਾਲ ਧੱਕਾ ਹੋਣ ਡਿਆ ਜੇ, ਸਿੱਧਾ ਸੁੱਧ ਧੱਕਾ ਹੋਣ ਡਿਆ ਜੇ। ਮੈਨੂੰ ਨਹੀਂ ਰੋਟੀ ਖਾਣ ਦਿੰਦੇ, ਨਹੀਂ ਮੈਨੂੰ। ਮੈਂ ਡੇਲੀ ਫੇਸ ਤੇ ਪੈਸੇ ਚੁੱਕ ਚੁੱਕ ਮੈਂ ਕੰਧਾਂ ਡਰਦੀ ਨੇ ਉੱਚੀਆਂ ਕੀਤੀਆਂ। ਉਲਟੇ ਮੈਨੂੰ ਸਵਾਲ ਪਾਉਂਦੇ ਆ ਵੀ ਤੇਰੀਆਂ ਕੰਧਾਂ ਤੂੰ ਪੈਸੇ ਕਿੱਥੋਂ ਲਿਆਈ ਆ? ਉਹ ਮੇਰੀ ਜ਼ਮੀਨ ਮੈਂ ਦਿੱਲੀ ਮੈਂ ਠੇਕਾ ਲਿਆਉਣੀ, ਆਪਣੇ ਘਰ ਦਾ ਗੁਜ਼ਾਰਾ ਕਰਦੀ ਆ, ਆਪਣੇ ਬੱਚੇ ਪਾਲਦੀ ਆ। ਮੇਰੇ ਦੋਵੇਂ ਪੁੱਤ ਦੋਵੇਂ ਬਚਾਰਤ ਕਰਤੇ ਇਹਨਾਂ ਨੇ।
ਮਾਤਾ, ਕੀ ਨਾਂ ਤੁਹਾਡਾ?
ਮੇਰਾ ਨਾਂ ਜਸਵਿੰਦਰ ਕੌਰ।
ਕਿਹੜਾ ਮਹੱਲਾ ਜੀ?
ਨਾਨਕਸਰ ਮਹੱਲਾ। ਉਹ ਗੱਲਬਾਤ ਕੁਛ ਨਹੀਂ ਹੋਈ।
ਕੀ ਸਾਰੀ ਗੱਲਬਾਤ ਕੀ ਹੈ?
ਮੇਰਾ ਵੱਡਾ ਮੁੰਡਾ ਗਿਆ ਸੀ ਇਤਨਾ ਦੁੱਧ ਲੈਣ ਤੇ ਉਹ ਮੋਟਰਸਾਈਕਲ ਦੇ ਤੇ ਜਨਾਨ ਅਹ ਖਲ- ਬੈਠਾ ਸੀ ਤੇ ਜਨਾਨੀ ਤੇ ਇਹਨਾਂ ਦਾ ਬੰਦਾ ਬ- ਮਗਰੋਂ ਦੀ ਲੰਘੇ ਆ ਤੇ ਮਾੜੀ ਮੋਟੀ ਤੂੰ ਤੂੰ ਮੈਂ ਮੈਂ ਹੋਈ ਆ। ਇੰਨੀ ਗੱਲ ਤੋਂ ਹੀ ਆਣ ਕੇ ਸਾਡੇ ਘਰ ਨੂੰ ਅੱਗ ਲਾਤੀ ਆ। ਵਿੱਕੀ ਦੇ ਨਾਲ ਸਾਡਾ ਮਾੜਾ ਮੋਟਾ ਝਗੜਾ ਹੋਇਆ। ਵਿੱਕੀ ਪੁਲਿਸ ਲਾਈਨ ਦੇ ਵਿੱਚ ਝਾੜੂ ਮਾਰਦਾ ਵਾ, ਉਹਦੇ ਨਾਲ ਝਗੜਾ ਹੋਇਆ। ਉਹਦਾ ਜਿਹੜਾ ਭਰਾ ਵਾ, ਉਹਦਾ ਮਣੀ ਲੈਂਦਾ ਭਰਾ ਵਾ, ਇੱਕ ਉਹਦਾ ਸੋਨਾ ਭਰਾ ਵਾ, ਬਾਕੀ ਉਹਦੇ ਸਾਰੇ ਯਾਰ ਦੋਸਤ ਆ। ਯਾਰ ਦੋਸਤ ਬਾਰਾਂ ਬੰਦੇ, ਬਾਰਾਂ ਬੰਦਿਆਂ ਦੇ ਕੋਲ ਪਿਸਟਲ ਸੀਗੇ। ਆਣ ਕੇ ਮੇਰੇ ਘਰ ਨਾਲ ਪੈਟਰੋਲ ਪਾ ਕੇ ਅੱਗ ਲਾਤੀ ਆ। ਮੈਂ ਵਿਆਜੀ ਸਵਾਏ ਪੈਸੇ ਚੁੱਕ ਕੇ ਡੇਲੀ ਫੇਸ ਤੇ ਮੈਂ ਕੰਧਾਂ ਕਰਾਈਆਂ ਵਾ, ਫੇਰ ਵੀ ਜਦੋਂ ਜੀ ਕਰਦਾ ਆਣ ਕੇ ਗੋਲੀ ਚਲਾ ਜਾਂਦੇ। ਦੋ ਦਿਨ ਮੇਰੇ ਘਰ ਅੱਗ ਲਾਉਂਦੇ ਰਹੇ ਆ। ਦੋ ਵਾਰਾਂ ਮੇਰੇ ਮੁੰਡੇ ਦੇ ਗੋਲੀ ਮਾਰਤੀ ਆ। ਸਾਨੂੰ ਵੀ ਦੋਵਾਂ ਜੀਆਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ। ਹੁਣ ਮੇਰਾ ਪੁੱਤ ਆ ਬੇਹਨੱਕਾ ਫਸਿਆ ਵਾ, ਉਹਦੇ ਆਪਰੇਟ ਹੋਇਆ, ਉਹਦੇ ਵੀ ਅੰਦਰ ਗੋਲੀ ਆ, ਉਹਦੇ ਜਾਲੀਆਂ ਪਈਆਂ ਵਾ, ਉਹ ਤੇ ਨਜਾਇਜ਼ ਪਰਚਾ ਕੀਤਾ ਗਿਆ। ਮੈਨੂੰ ਪ੍ਰਸ਼ਾਸਨ ਕੋਈ ਨਿਆਂ ਨਹੀਂ ਦੇਣ ਡਿਆ ਵੀ ਮੈਂ ਕੀ ਕਰਨਾ ਵਾ ਤੇ ਕੀ ਨਹੀਂ ਕਰਨਾ।
ਜਦੋਂ ਪਹਿਲਾਂ ਤੁਹਾਡੇ ਅਹ, ਮੁੰਡੇ ਦਾ ਝਗੜਾ ਹੋਇਆ ਜਾਂ ਤੁਹਾਨੂੰ ਗੱਲ ਪਈ ਸੀ, ਉਹ ਕਦੋਂ ਕਦੋਂ ਦੀ ਗੱਲ ਹੈ?
ਤਰੀਕ ਤਾਂ ਮੈਨੂੰ ਯਾਦ ਨਹੀਂ, ਹਸਪਤਾਲ ਵੀ ਰਿਹਾ, ਮੇਰੇ ਪੁੱਤ ਦੇ ਗੋਲੀ ਮਾਰੀ ਆ।
ਕਿੰਨਾ ਕੁ ਸ- ਸਮਾਂ
ਸਮਾਂ ਤੇ ਹੁਣ ਹੋ ਹੀ ਗਿਆ, ਦੋ ਕੁ ਮਹੀਨੇ ਤੋਂ ਹੋ ਹੀ ਗਿਆ ਹਿਸਾਬ ਨਾਲ।
ਦੋ ਤਿੰਨ ਮਹੀਨੇ ਹੋ ਗਏ।
ਹਾਂਜੀ, ਮਤਲਬ ਵੋਟਾਂ ਤੋਂ ਇਲੈਕਸ਼ਨ ਤੋਂ ਪਹਿਲਾਂ, ਉਦੋਂ ਇਲੈਕਸ਼ਨ ਸੀ, ਸ਼ਿਕਾਇਤ ਕੀਤੀ ਸੀ, ਇਲੈਕਸ਼ਨ ਸੀ ਤੇ ਇਹਨਾਂ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ। ਮੈਂ ਖੁਦ ਜਾ ਕੇ ਦਰਖਾਸਤ ਦੇ ਕੇ ਆਈ ਆ। ਪਹਿਲਾਂ ਮੈਂ ਆਪਣੇ ਪੁੱਤ ਨੂੰ ਲੈ ਕੇ ਭੱਜੀ ਫਿਰਦੀ ਰਹੀ ਆ ਤੇ ਮੁੜ ਕੇ ਇਹਨਾਂ ਜਵਾਬ ਦਿੱਤਾ, ਅਸੀਂ ਅੰਮ੍ਰਿਤਸਰ ਐਡਮਿਟ ਕਰਾਇਆ ਸੀ। ਮੁੜ ਕੇ ਅਸੀਂ ਗਏ ਆ ਵੀ ਸਾਡੇ ਬਿਆਨ ਲਓ ਤੇ ਸਾਡੇ ਮੁੰਡੇ ਦਾ ਆਪਰੇਸ਼ਨ ਹੋ ਜੇ। ਇਹਨਾਂ ਨਹੀਂ ਬਿਆਨ ਲੈ ਕੇ ਵੀ ਆਏ ਆ ਤੇ ਇਹ ਉੱਥੇ ਲਿਖ ਕੇ ਦੇ ਆਏ ਆ ਵੀ ਸਾਡੇ ਕੋਲ ਵੀ ਅਸੀਂ ਨਹੀਂ, ਇਹ ਆਪਰੇਸ਼ਨ ਨਹੀਂ ਹੋਣਾ ਚਾਹੀਦਾ।
ਤੇ ਜਿਹੜੀ ਅੱਗ ਲਾਈ, ਇਹ ਕਦੋਂ ਲਾਈ? ਕਦੋਂ ਲਾਈ ਅੱਗ?
ਸਤਾਈ ਸਤਾਈ ਅਕਤੂਬਰ ਦੋ ਹਜ਼ਾਰ ਪੰਜੀ ਦੀ।
ਅੱਗ ਕਿਉਂ ਲਾਈ?
ਅੱਗ ਇਸੇ ਗੱਲ ਤੋਂ ਹੀ ਵੀ ਜਿਹੜਾ ਮਾੜਾ ਮੋਟਾ ਝਗੜਾ ਹੋਇਆ ਮੇਰੇ ਮੁੰਡੇ ਵੱਡੇ ਦੇ ਨਾਲ, ਵਿੱਕੀ ਦਾ, ਜਿਹੜਾ ਪੁਲਿਸ ਲਾਈਨ ਦੇ ਵਿੱਚ ਕੰਮ ਕਰਦਾ, ਤੇ ਨਾਲ ਉਹਦਾ ਭਰਾ ਵਾ ਮਣੀ ਲੈਂਦਾ, ਤੇ ਨਾਲ ਇੱਕ ਸੋਨਾ, ਹੋਰ ਨਾਲ ਅਣਪਛਾਤੇ ਬੰਦੇ ਬਾਰਾਂ ਬੰਦੇ, ਇਹਨਾਂ ਨੇ ਆਣ ਕੇ ਅੱਧੇ ਘੰਟੇ ਬਾਅਦ ਮੇਰੇ ਘਰ ਅੱਗ ਲਾਤੀ ਇਹਨਾਂ ਨੇ।
ਹੂੰ ਹੂੰ ਜਦੋਂ ਜਦੋਂ ਤੁਹਾਡੇ ਘਰ ਨੂੰ ਅੱਗ ਲਾਈ ਆ, ਜਦੋਂ ਤੁਹਾਡੇ ਨਾਲ ਝਗੜਾ ਕੀਤਾ ਹੈ, ਤੁਸੀਂ ਉਦੋਂ ਅ, ਪੁਲਿਸ ਨੂੰ ਕੋਈ ਸ਼ਿਕਾਇਤ ਦਰਜ ਕਰਾਈ?
ਹਾਂਜੀ, ਅਸੀਂ ਜਿੰਨੀ ਵਾਰ ਵੀ ਸਾਡੇ ਘਰ ਆਇਆ, ਅਸੀਂ ਇੱਕ ਸੌ ਬਾਰਾਂ ਤੇ ਫੋਨ ਕਰਕੇ ਪੁਲਿਸ ਬੁਲਾਉਂਦੇ ਰਹੇ ਆ। ਜਿੱਦਣ ਅੱਗ ਲੱਗੀ ਆ, ਸਤਨਾਮ ਸਿੰਘ ਐਸਆਈ ਮੇਰੇ ਘਰ ਆਇਆ ਵਾ, ਉਹਨੇ ਸਾਰੀ ਕੰਪਲੇਂਟ ਲਿਖੀ ਆ। ਫਿਰ ਸਾਰੇ ਦੂਜੇ ਆਪਣੇ ਆ ਪੀਸੀਆਰ ਵੀ ਆਏ ਆ, ਫਿਰ ਇੱਕ ਸੌ ਬਾਰਾਂ ਵਾਲੇ ਵੀ ਆਏ ਆ। ਫਿਰ ਇਹਨਾਂ ਤਿੰਨ ਗੱਡੀਆਂ ਪਾਣੀ ਵਾਲੀਆਂ ਮੰਗਾਈਆਂ ਵਾ। ਫਿਰ ਮੇਰੇ ਘਰ ਅੱਗ ਵੱਧ ਬੁਝਾਈ ਇਹਨਾਂ ਨੇ। ਫਿਰ ਉਹ ਇੱਕ ਦਿਨ ਮੈਂ ਐਤਵਾਰ ਇਹਨਾਂ ਨੇ ਰਾਤ ਆਹ ਕੰਮ ਕੀਤਾ। ਫਿਰ ਇਹਨਾਂ ਨੇ ਸੋਮਵਾਰ ਦਾ ਦਿਨ ਛੱਡ ਕੇ ਮੰਗਲਵਾਰ ਢਾਈ ਵਜੇ ਆਣ ਕੇ ਨਾ ਫਿਰ ਪੈਟਰੋਲ ਦੀਆਂ ਬੋਤਲਾਂ ਸੁੱਟ ਕੇ ਮੇਰੇ ਘਰ ਅੱਗ ਲਾਈ ਆ। ਫਿਰ ਉਦਣ ਵੀ ਮੈਂ ਇੱਕ ਸੌ ਬਾਰਾਂ ਤੇ ਫੋਨ ਕੀਤਾ, ਉਹਨਾਂ ਦਾ ਇੱਥੇ ਦਾਤਰ ਰਿਹਾ, ਮੈਂ ਉਹ ਪੁਲਿਸ ਨੂੰ ਦਿੱਤਾ। ਫਿਰ ਉਦਣ ਮੈਨੂੰ ਗਾਲ ਮੰਦਾ ਕਰਕੇ ਗਿਆ, ਗਾਲੀ ਗਲੋਚ ਕਰਕੇ ਗਿਆ। ਮੈਂ ਆਪਣੇ ਬੱਚੇ ਡਰਦੀ ਨੇ ਪਾਸੇ ਕੀਤੇ ਸੀ। ਠੀਕ ਹੈ, ਸਾਡੇ ਘਰ 'ਚ ਕੋਈ ਨਹੀਂ, ਮੈਂ ਸਾਂ ਤੇ ਮੇਰੀ ਨੂੰਹ ਸੀ ਤੇ ਮੇਰੀਆਂ ਪੋਤੀਆਂ ਸੀਗੀਆਂ, ਹੋਰ ਮੇਰੇ ਘਰ ਕੋਈ ਨਹੀਂ।
ਤੁਹਾਡੇ ਨਾਲ ਘਰ ਘਰ ਹੋਰ ਕੌਣ ਕੌਣ ਹੁੰਦਾ ਤੁਹਾਡੇ?
ਮੁੰਡੇ ਮੈਂ ਡਰਦੀ ਨੇ ਪਹਿਲਾਂ ਹੀ ਪਾਸੇ ਕੀਤੇ ਸੀ ਵੀ ਜਦੋਂ ਮੈਨੂੰ ਸੁਨਾਹ ਮਿਲਿਆ ਸੀ।
ਕਾਰਨ ਕੀ ਆ ਪੁਲਿਸ ਤੁਹਾਡੀ ਨਹੀਂ ਸੁਣਦੀ ਤੇ ਉਹ ਉਹ- ਉਹਨਾਂ ਦੀ ਸੁਣਦੀ ਪਈ ਹੈ?
ਮੈਨੂੰ ਵੀਰ ਇਹਨਾਂ ਦਾ ਕਾਰਨ ਦਾ ਮੈਨੂੰ ਇਹ ਨਹੀਂ ਪਤਾ ਵੀ ਉਹ ਪੈਸੇ ਭਰਨ ਡਏ ਕਿ ਇਹ ਉਹਨਾਂ ਦੀ ਕੋਈ ਉੱਤੇ ਪਹੁੰਚ ਹੀ, ਮੈਨੂੰ ਇਸ ਗੱਲ ਦਾ ਕੋਈ ਪਤਾ ਨਹੀਂ। ਮੈਂ ਹਰ ਵਾਰੀ ਪੁਲਿਸ ਨੂੰ ਮਿੰਨਤਾਂ ਕਰਦੀ, ਮੇਰਾ ਕੁਛ ਨਾ ਕੁਛ ਤੇ ਮੇਰਾ ਨਿਆਂ ਦਿਓ, ਮੇਰਾ ਕੋਈ ਨਿਆਂ ਨਹੀਂ ਦੇਣ ਡਿਆ। ਹੁਣ ਵੀ ਇੱਕ ਹਿਸਾਬ ਦਾ ਮੇਰੇ ਪੁੱਤ ਨੂੰ ਉਹਨਾਂ ਮਰਨਾਊ ਕਰਕੇ ਸੁੱਟਤਾ ਸੀ ਤੇ ਉਹਨਾਂ ਹੁਣ ਉਹਨੇ ਆਪਣੇ ਬਚਾਅ ਵਾਸਤੇ ਤੇ ਉਹਨੇ ਸਭ ਕੁਛ ਕਰਨਾ ਹੀ ਕਰਨਾ ਸੀ ਜਦੋਂ ਉਹਨੂੰ ਪੰਜ ਬੰਦੇ ਪੈ ਗਏ।
ਜਦੋਂ ਜਦੋਂ ਮਾਤਾ ਜੀ ਤੁਹਾਡੇ ਘਰ ਪੈਟਰੋਲ ਪੰਪ ਸੁੱਟੇ, ਜਿਹੜਾ ਪੈਟਰੋਲ ਬੋਤਲਾਂ ਸੁੱਟੀਆਂ ਭਰ ਭਰ ਕੇ, ਉਦੋਂ ਤੁਸੀਂ ਸਾਰੇ ਪਰਿਵਾਰ ਘਰੇ ਹੀ ਸੀ?
ਹਾਂ ਹਾਂਜੀ, ਉਦਣ ਅਸੀਂ ਅਸੀਂ ਉਦਣ ਵੀ ਨੂੰਹ ਸੱਸ ਘਰੇ ਹਾਂ, ਮੇਰਾ ਘਰ ਵਾਲਾ ਘਰੇ ਸੀ ਤੇ ਉਹ ਪੱਤਰਕਾਰਾਂ ਦੇ ਡਿਊਟੀ ਕਰਦਾ ਸੀ ਰਾਤ ਦੀ।
ਅੱਛਾ,
ਹੁਣ ਰੋਟੀ ਪਾਣੀ ਤੇ ਅਸੀਂ ਵੀਰ ਖਾਣਾ ਵਾ, ਕਿਤੇ ਨਾ ਕਿਤੇ ਬਹਿ ਕੇ ਖਾਣਾ।
ਹਾਂਜੀ ਹਾਂਜੀ। ਦੂਜੀ ਧਿਰ ਕੀ ਕੰਮ ਕਰਦੀ ਹੈ?
ਹਾਂ, ਉਹਨਾਂ ਦਾ ਉਹਨਾਂ ਦੀ ਲੁੱਟ ਖੋਹ, ਫਰੌਤੀਆਂ ਮੰਗਣੀਆਂ, ਕਦੀ ਕਿਸੇ ਦੇ ਘਰ ਜਾ ਪੈਂਦੇ, ਕਦੀ ਕਿਸੇ ਦੇ ਘਰ ਜਾ ਪੈਂਦੇ।
ਹੂੰ
ਇੱਥੇ ਮਿੰਟੂ ਰਹਿੰਦਾ, ਮਿੰਟੂ ਨੂੰ ਵੀ ਦੋ ਵਾਰਾਂ ਕੁੱਟ ਕੇ ਗਏ, ਇਹਦੇ ਕੋਲ ਦਸ ਹਜ਼ਾਰ ਰੁਪਈਆ ਹਫ਼ਤੇ ਦਾ ਲੈਂਦੇ।
ਤੁਹਾਡੇ ਬੱਚੇ ਕੀ ਕੰਮ ਕਰਦੇ ਨੇ?
ਮੇਰੇ ਬੱਚੇ, ਵੱਡਾ ਮੁੰਡਾ ਮੇਰਾ ਗੱਡੀ ਚਲਾਉਂਦਾ ਆ, ਛੋਟਾ ਹਾਥੀ, ਹੁਣ ਉਹਦੇ ਸਾਲ ਹੋ ਦੋ ਸਾਲ ਹੋ ਗਏ ਤੇ ਗੋਲੀ ਵੱਜੀ, ਉਹ ਵੀ ਇਹਨਾਂ ਬੰਦਾ ਕੋਈ ਨਹੀਂ ਫੜਿਆ, ਉਹ ਵੀ ਨਹੀਂ ਫੜਿਆ।
ਹੂੰ ਹੂੰ ਕਿਸੇ ਵੱਡੇ ਅਫਸਰ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ, ਫਰਿਆਦ ਕੀਤੀ ਆਪਣੀ?
ਅਸੀਂ ਇੱਕ ਨਹੀਂ, ਅਸੀਂ ਵੱਡੇ ਅਫਸਰ ਕੋਲ ਨਹੀਂ ਸਾਡੀ ਪਹੁੰਚ ਪਈ, ਨਹੀਂ ਅਸੀਂ ਗਏ। ਅਸੀਂ ਤੇ ਇਹੋ ਹੀ ਇਹਨਾਂ ਦੇ ਕੋਲ ਹੀ ਜਾਂਦੇ ਰਹੇ ਆ, ਇਹਨਾਂ ਕੋਲ ਹੀ ਤਰਲੇ ਲੈਂਦੇ ਰਹੇ ਆ ਵੀ ਸਾਡਾ ਕੁਛ ਨਾ ਕੁਛ।
ਇੱਥੋਂ ਦੀ ਪੁਲਿਸ, ਥਾਣੇ ਸਿਟੀ ਦੀ ਪੁਲਿਸ ਕੀ ਆਂਦੀ ਹੈ?
ਥਾਣੇ ਸਿਟੀ ਦੀ ਪੁਲਿਸਾਂ ਦੇ ਕੋਈ ਨਹੀਂ, ਅਸੀਂ ਫੜ ਲੈਂਦੇ ਆ, ਤੁਹਾਡਾ ਕੀ ਰੋਲ ਆ?
ਤੁਹਾਨੂੰ ਕਿਉਂ ਮਾਰਦੇ ਆ ਤੁਸੀਂ? ਹੁਣ ਸਾਡੇ ਮਤਲਬ ਗੱਲ ਕਰਦੀ ਨਹੀਂ ਅਸਲੀ ਥਾਣੇ ਦੀ ਪੁਲਿਸ।
ਪਰਚਾ ਪੁਰਚਾ ਦਰਜ ਕੀਤਾ ਪੁਲਿਸ ਨੇ, ਨਹੀਂ ਕੀਤਾ?
ਪਤਾ ਨਹੀਂ ਪਰਚਾ ਦਰਜ ਇਹਨਾਂ ਨੇ ਕੀਤਾ ਵਾ, ਕੀਤੇ ਪਰਚੇ ਦਰਜ, ਪਰ ਫਿਰ ਵੀ ਇਹਨਾਂ ਕੁਛ ਨਹੀਂ ਕਾਰਵਾਈ ਕੀਤੀ।
ਹੁਣ ਤੇ ਕੀ ਮੰਗ ਕਰਦੇ ਜੀ?
ਹੁਣ ਸਹੀ ਮੰਗ ਕਰਦੇ ਵੀ ਪ੍ਰਸ਼ਾਸਨ ਵੱਲੋਂ ਵੀ ਸਾਨੂੰ ਇਹ ਗੱਲ ਦਾ ਨਿਆਂ ਮਿਲਣਾ ਚਾਹੀਦਾ। ਪੁਲਿਸ ਸਾਡੀ ਕਿਉਂ ਨਹੀਂ ਸੁਣਦੀ? ਕਿਹੜੀ ਵਜ੍ਹਾ ਤੋਂ ਨਹੀਂ ਸੁਣਦੀ? ਕਿਉਂਕਿ ਫਿਰ ਜੇ ਨਹੀਂ ਸੁਣਨਾ ਤੇ ਫਿਰ ਸਾਨੂੰ ਸਾਰੇ ਪਰਿਵਾਰ ਨੂੰ ਇੱਕ ਥਾਂ ਬਹਾ ਕੇ ਗੋਲੀ ਮਾਰ ਦੇਣ, ਅਸੀਂ ਮਰ ਗਏ ਅਸੀਂ। ਸਾਨੂੰ ਦੁੱਖ ਤਾਂ ਨਾ ਪਾਈਏ। ਹਾਂ ਆ ਸਾਨੂੰ ਅਜੇ ਵੀ ਖਤਰਾ ਵਾ।
ਤੁਹਾਨੂੰ ਡਰ ਹੈ ਵੀ
ਹੁਣ ਮੈਂ ਆ ਬਿਆਨ ਦਿੱਤਾ, ਮੈਨੂੰ ਨਹੀਂ ਪਤਾ ਰਾਤ ਨੂੰ ਦਸ ਵਜੇ ਆਣ ਕੇ ਗੋਲੀ ਚਲਾ ਦੇਣ ਉਹ।
ਜੇ ਤਾਂ
ਕਿਉਂ ਨਹੀਂ ਪੁੱਛਦੇ? ਕਿਉਂ ਨਹੀਂ ਨਿਆਂ ਨਿਬੇੜਦੇ? ਕਿਉਂ ਨਹੀਂ ਉਹਨਾਂ ਦੇ ਬੰਦੇ ਫੜਦੇ? ਸ਼ਰੇਆਮ ਉਹਨਾਂ ਦੇ ਬੰਦੇ ਤੁਰੇ ਫਿਰਦੇ ਆ।
ਜੇ ਤੁਹਾਡਾ ਕੋਈ ਨੁਕਸਾਨ ਦਾ ਜ਼ਿੰਮੇਵਾਰ ਕੌਣ?
ਜ਼ਿੰਮੇਵਾਰ ਪੁਲਿਸ। ਜੇ ਮੇਰੇ ਪੁੱਤ ਨੂੰ ਵੀ ਕੁਛ ਕਹਿਤਾ, ਜੇ ਮੇਰੇ ਪੁੱਤ ਨੂੰ ਮਾੜਾ ਜਿਹਾ ਵੀ ਪੁਲਿਸ ਨੇ ਹਿੱਲ ਜੁੱਲ ਕਰਤੀ, ਉਹਦੇ ਉਹਦੇ ਅੰਦਰ ਜਾਲੀਆਂ ਪਈਆਂ ਵਾ, ਉਹਦੇ ਆਪਰੇਸ਼ਨ ਹੋਏ ਆ, ਉਹਦੇ ਅੰਦਰ ਗੋਲੀ ਆ, ਮੇਰੇ ਪੁੱਤ ਨੂੰ ਵੀ ਕੁਛ ਹੋ ਗਿਆ, ਉਹਦੀ ਵੀ ਜ਼ਿੰਮੇਵਾਰ ਪੁਲਿਸ ਆ।
ਮਾਤਾ ਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਸ਼ਾਂਤੀ ਦੇਵੀ।
ਤੁਹਾਡੇ ਮੁੰਡੇ ਤੇ ਇਲਜ਼ਾਮ ਲਾਇਆ ਵੀ ਤੁਹਾਡੇ ਮੁੰਡੇ ਨੇ ਸਾਡੇ ਘਰ ਦੇ ਉੱਤੇ ਇੱਕ ਜਨਾਨੀ ਅੱਗ ਲਾਈ ਤੇ ਉਹਦੇ ਕਰਕੇ ਸਾਡੀ ਗੋਲੀ ਗਾਲ ਚਲਾਈ ਆ, ਕੁੱਟਮਾਰ ਕੀਤੀ ਹੈ।
ਨਾ ਜੀ, ਮੇਰਾ ਮੁੰਡਾ ਬਿਲਕੁਲ ਨੇਕ ਆ। ਜਾ ਕੇ ਪੁਲਿਸ ਲਾਈਨ 'ਚ ਪਤਾ ਕੀਤਾ ਜਾਵੇ, ਜਾ ਕੇ ਦਫ਼ਤਰੇ ਪਤਾ ਕੀਤਾ ਜਾਵੇ। ਉੱਥੇ ਚਾਹ ਵਾਲਾ ਨੇਪਾਲੀ ਆ, ਉਹਦੇ ਕੋਲ ਪੁੱਛਿਆ ਜਾਵੇ। ਦਫ਼ਤਰ 'ਚ ਜਿਹੜੇ ਹੋਰ ਬੰਦੇ ਗੈਰ ਬਹਿੰਦੇ ਆ, ਕੋਈ ਕਾਗਜ਼ਾਂ ਪੱਤਰਾਂ ਵਾਲੇ, ਕੋਈ ਪੁਲਿਸ ਵਾਲੇ, ਉਹਨਾਂ ਨੂੰ ਪੁੱਛਿਆ ਜਾਵੇ। ਚਲੋ ਅਫਸਰ ਕੋਲ ਤਾਂ ਤੁਸੀਂ ਜਾਣਾ ਨਹੀਂ, ਨਾ ਹੀ ਕਦੇ ਗਏ ਆ, ਤਾਂ ਪੁੱਛਿਆ ਜਾਵੇ। ਨਕਵਾਰੀ ਹੋ ਜਾਣੀ ਚਾਹੀਦੀ ਆ, ਸਾਨੂੰ ਵੀ ਚਾਹੀਦੀ ਹੈ ਸਗੋਂ ਗੱਲ।
ਬੀਬੀ ਦਾ ਕਹਿਣਾ ਮੇਰੇ ਘਰ ਇਹਨਾਂ ਨੇ ਆ ਕੇ ਅੱਗ ਲਾਈ ਹੈ ਤੇ ਗੋਲੀ ਚਲਾਈ ਇਹਨਾਂ ਨੇ।
ਦੱਸੋ, ਗਰੀਬਾਂ ਨੂੰ ਤਾਂ ਰੋਟੀ ਨਹੀਂ ਜੁੜਦੀ ਤੇ ਗੋਲੀ ਇਹ ਕਿੱਥੋਂ ਚਲਾਉਣੀ ਆ? ਸਾਡੇ ਤਾਂ ਘਰ ਰੋਟੀ ਨਹੀਂ ਪੱਕਦੀ, ਸਾਡੀ ਵਹੁਟੀ ਘਰਾਂ ਦੇ ਕੰਮ ਕਰਦੀ ਆ ਵਿਚਾਰੀ, ਸਿਰ ਤੋਂ ਜਾਂਦੀ ਸ਼ਾਮੀ ਆਉਂਦੀ ਆ। ਮੈਂ ਇਸ ਤਰ੍ਹਾਂ ਮਾੜਾ ਮੋਟਾ ਕੰਮ ਕਰਦੀ ਰਹਿੰਦੀ ਘਰ ਦਾ, ਖੁੰਡੀ ਫੜ ਕੇ।
ਸਾਡੇ ਮੁੰਡੇ ਦੇ ਨਾਲ ਕਾਲਾ ਆਸ਼ਿਕ ਔਰ ਮਨੀ ਤੇ ਹੋਰ ਬੰਦਿਆਂ ਦੇ ਨਾਮ ਹੀ ਲੈਣ।
ਕੋਈ ਨਹੀਂ ਹੈਗਾ ਸਾਡੇ ਮੁੰਡੇ ਦੇ ਨਾਲ, ਮੇਰੇ ਮੁੰਡੇ ਨਾਲ ਕੋਈ ਰਹਿੰਦਾ ਹੀ ਨਹੀਂ। ਮੇਰਾ ਮੁੰਡਾ ਡਿਊਟੀ ਕਰਕੇ ਆਉਂਦਾ, ਸਾਰੀ ਦਿਹਾੜੀ ਘਰ ਰਹਿੰਦਾ, ਰਾਤ ਨੂੰ ਉਹ ਸਵੇਰੇ ਫਿਰ ਆਪਣੀ ਡਿਊਟੀ ਤੇ ਜਾਂਦਾ, ਅੱਠ ਸਾਢੇ ਅੱਠ ਜਾਂਦਾ ਡਿਊਟੀ ਤੇ।
ਫਿਰ ਜਿਹੜੇ ਤੁਹਾਡੇ ਇਲਜ਼ਾਮ ਲਾਈ ਜਾਂਦੇ ਉਹ
ਉਹ ਜੋ ਮਰਜ਼ੀ ਕਰੀ ਜਾਣ, ਹੁਣ ਉਹਨਾਂ ਗਾੜੀ ਮੂੰਹ ਥੋੜਾ ਆਪਾਂ ਡੱਕ ਲੈਣਾ। ਹੁਣ ਮੈਂ ਜੋ ਮਰਜ਼ੀ ਤੁਹਾਨੂੰ ਕਹਿ ਦਾਂ ਇੱਥੇ ਵੀ ਉਹਨਾਂ ਦਾ ਕਸੂਰ ਆ ਵਾ, ਉਹਨਾਂ ਦਾ ਆਹ, ਸਾਨੂੰ ਆ ਵਾ।
ਝੂਠੇ ਨਾਲ ਲਾਈ ਜਾਂਦੇ।
ਝੂਠੇ ਨਾਮ।
ਤੁਹਾਡੀ ਲੜਾਈ ਕ- ਕਿਸ ਗੱਲ ਦੀ ਹੈ?
ਲੜਾਈ ਮੈਨੂੰ ਨਹੀਂ ਸਾਰੀ ਲੜਾਈ ਦਾ ਨਹੀਂ ਪਤਾ, ਬਾਹਰ ਮੁੰਡਿਆਂ ਦੀ ਕੀ ਹੋਇਆ ਕੀ ਨਹੀਂ ਹੋਇਆ। ਮੇਰਾ ਮੁੰਡਾ ਨਜਾਇਜ਼ ਆ।
ਉਹ ਵੀ ਕਹਿ ਰਹੇ ਨੇ ਤੇ ਸਾਡਾ ਮੁੰਡਾ ਨਜਾਇਜ਼ ਹੈ, ਤੁਸੀਂ ਵੀ ਕਹਿ ਰਹੇ ਜੋ ਸਾਡਾ ਮੁੰਡਾ ਨਜਾਇਜ਼ ਹੈ, ਤੇ ਫਿਰ ਇਹ ਝਗੜਾ ਕਿਹਨਾਂ ਦਾ ਹੈ?
ਨਹੀਂ, ਮੇਰਾ ਮੇਰਾ ਮੁੰਡੇ ਦੀ ਤਾਂ ਨੁਕਵਾਰੀ ਬੇਸ਼ੱਕ ਕਰ ਲਓ ਜਾ ਕੇ ਉੱਥੇ ਦਫ਼ਤਰੇ
ਝਗੜਾ ਕਿਹਦਾ ਹੋਇਆ ਫਿਰ ਇਹਦੇ ਵਿੱਚ?
ਇਹਦਾ ਸਾਨੂੰ ਨਹੀਂ ਹੁਣ ਪਤਾ ਕਿਹਦੇ ਨਾਲ ਝਗੜਾ ਇਹ ਕਰਦਾ, ਕੀ ਕਰਦੇ ਆ ਕੀ ਨਹੀਂ, ਸਾਨੂੰ ਇਹਨਾਂ ਦਾ ਨਹੀਂ ਪਤਾ, ਇੰਨੇ ਬੰਦਿਆਂ ਦਾ ਨਹੀਂ ਸਾਨੂੰ ਪਤਾ। ਸਾਨੂੰ ਆਪਣੇ ਮੁੰਡੇ ਦਾ ਪਤਾ, ਮੇਰਾ ਮੁੰਡਾ ਨੇਕ ਆ, ਕਮਾਈ ਕਰਦਾ ਮੇਰਾ ਮੁੰਡਾ। ਨਿੱਕੇ ਨਿੱਕੇ ਪੰਜ ਪੰਜ ਸੌ ਰੁਪਈਏ, ਪੰਜ ਹਜ਼ਾਰ ਤੇ ਲੱਗਾ ਰਿਹਾ ਮੇਰਾ ਮੁੰਡਾ। ਹੁਣ ਮੇਰੇ ਮੁੰਡੇ ਦੀ ਦਸ ਹਜ਼ਾਰ ਹੋਈ ਦਫ਼ਤਰੇ ਤਨਖਾਹ। ਅਸੀਂ ਉਹਦੇ 'ਚ ਹੀ ਗੁਜ਼ਾਰਾ ਕਰਦੇ ਹਾਂ, ਭਾਂਡੇ ਮਾਂਜ ਕੇ, ਨਾਲ ਭਾਂਡੇ ਮਾਂਜਦੀ ਮੇਰੀ ਨੂੰਹ, ਬੱਚੇ ਪਾਲਣ ਦੇ ਅਸੀਂ ਨਿੱਕੇ ਨਿੱਕੇ। ਆ, ਉਹ ਜੋ ਮਰਜ਼ੀ ਪੁੱਤ ਕਹੀ ਜਾਣ, ਹੁਣ ਮੈਂ ਇੱਥੇ ਅਸੀਂ ਤੋਂ ਜਾ ਕੇ ਥੋੜਾ ਉਹਨਾਂ ਨੂੰ ਰੋਕ ਸਕਦੇ ਆ।